ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਸੋ ਵੇਲਾ ਜੇ ਤਦ ਦਰਸ਼ਨਾ ਕਰਨਾ ਹੰ ਬਰਿਹਾਰੀ ਸਤ ਗੁਰ ਚਰਨਾਂ ਸੋ ਕਹ ਤਨ ਗੁਰ ਸੇਵੀਐ ਅਹਨ ਸੈ ਜਿ ਸੁਭਾਈ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨੁ ਦੁਖੁ ਜਾਇ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਾਠ ਮਹਲਾ 5 ਗੁਰਪੁਰੇ ਕਿਰਪਾ ਧਾਰੀ ਪ੍ਰਭੂ ਪੂਰੇ ਲੋਚ ਹਵਾਰੇ ਗੁਰਪੁਰੇ ਕਿਰਪਾ ਧਾਰੀ ਪਰਾਪੂਰੀ ਲੋਚ ਹਮਾਰੀ ਕ੍ਰਿਸ਼ਨਾਨ ਗ੍ਰਹ ਆਏ ਆਨੰਦ ਮੰਗਲ ਸੁਖ ਪਾਏ ਸੰਤੋ RAM ਨਾਮ ਨਿਸਤਰੀਏ ਓਠਤ ਬੈੜਤ ਹਰ ਹਰ ਧਾਈਏ ਅਨ ਦਿਨ ਸੋ ਕਰਤ ਕਰੀਐ ਰਹਾਉ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ ਕੋਲ ਜਨਮ ਕੇ ਕਿਲ ਵਖ ਨਾਸੇ ਹਰ ਚਰਨੀ ਚਿਤ ਲਾਏ ਸਤਿ ਸਦ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰੱਖੀ ਜੇ ਜਨ ਸਪੈ ਪਵਿੱਤਰਾ ਸਾਧ ਗੁਰ ਕੀ ਸੱਚ ਸਾਖੀ ਬੇਗਨ ਬਨਾਸਨ ਸਭ ਦੁਖ ਨਾਸਨ ਸਾਧ ਗੁਰ ਨਾਮ ਜੜਾਇਆ ਖੋਏ ਪਾਪ ਭੈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਬੇਗਨ ਬਲਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਦੜਾਇਆ ਖੋਏ ਪਾਪ ਭੈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਵਾਹਿ ਗੁਰਜੀ ਕਾ ਫਲਸਾ ਵਾਹਿ ਗੁਰਜੀ ਕੀ ਫਤਿਹ